ਅਜੋਕੇ ਸਮੇਂ ਵਿੱਚ ਸ਼ਾਤਿਰ ਠੱਗ ਠੱਗੀ ਦੇ ਨਵੇਂ-ਨਵੇਂ ਢੰਗ ਤਰੀਕੇ ਅਪਣਾ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ, ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਐਲਐਸ ਭੋਗਲ ਪੈਟਰੋਲ ਪੰਪ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਦੋ ਸ਼ਾਤਿਰ ਠੱਗ ਠੱਗੀ ਮਾਰ ਕੇ ਫਰਾਰ ਹੋ ਗਏ। ਨੌਜਵਾਨਾਂ ਵੱਲੋਂ ਮਾਰੀ ਗਈ ਇਸ ਠੱਗੀ ਦੀ ਘਟਨਾ ਪੰਪ ਤੇ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਸ਼ਾਤਿਰ ਠੱਗਾਂ ਨੇ ਠੱਗੀ ਦੀ ਵਾਰਦਾਤ ਨੂੰ ਕਿੰਨੀ ਹੁਸ਼ਿਆਰੀ ਨਾਲ ਅੰਜਾਮ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਪ ਦੇ ਕਰਿੰਦੇ ਅਤੇ ਹੋਰ ਕਰਮਚਾਰੀ ਨੇ ਦੱਸਿਆ ਕਿ ਉਹ ਜਦੋਂ ਪੰਪ ਤੇ ਤੇਲ ਪਾ ਰਹੇ ਸਨ ਤਾਂ ਦੋ ਨੌਜਵਾਨ ਪਲੈਟੀਨਾ ਮੋਟਰਸਾਈਕਲ ਤੇ ਆਏ ਤੇ ਪੰਜ ਸੌ ਰੁਪਏ ਦਾ ਤੇਲ ਪਵਾਉਣ ਲਈ ਗਿਆ, ਜਿਸ ਤੋਂ ਬਾਅਦ ਜਦੋਂ ਉਸਨੇ ਮੋਟਰਸਾਈਕਲ ਵੀ ਤੇਲ ਪਾਇਆ ਤਾਂ ਮੋਟਰਸਾਈਕਲ ਸਵਾਰ ਠੱਗ ਪੰਜ ਸੌ ਰੁਪਏ ਦੀ ਜਗ੍ਹਾ ਤੇ ਪੰਜਾਹ ਰੁਪਏ ਦਾ ਪੇਟੀਐਮ ਕਰਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਸ ਵੱਲੋਂ ਉਹਨਾਂ ਦਾ ਪਿੱਛਾ ਵੀ ਕੀਤਾ ਗਿਆ, ਪਰ ਉਹ ਦੋਵੇਂ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਉਹ ਮੁੰਡੇ ਦੋ ਆਏ ਸੀਗੇ, ਉਹਨਾਂ ਨੇ ਤੇਲ ਪਵਾਇਆ ਪੰਜ ਸੌ ਰੁਪਏ ਦਾ ਅਤੇ ਜਦੋਂ ਮੈਂ ਉਹਨਾਂ ਨੂੰ ਪੈਸੇ ਲੈਣ ਲੱਗਾ, ਉਹਨਾਂ ਨੇ ਪੇਟੀਐਮ ਕੀਤੇ। ਪੇਟੀਐਮ ਉਹਨਾਂ ਨੇ ਪੰਜਾਹ ਰੁਪਏ ਦਾ ਕੀਤਾ। ਜਦੋਂ ਉਹਨਾਂ ਨੂੰ ਰੋਕਿਆ ਤਾਂ ਮੋਟਰਸਾਈਕਲ ਦੌੜਾ ਕੇ ਭੱਜ ਗਏ। ਉੱਥੇ ਤੱਕ ਮੈਂ ਪਿੱਛਾ ਕੀਤਾ ਤਾਂ ਹਾਂ ਹਾਕ ਵੀ ਕਿੰਨੀ ਵਾਰੀ ਮਾਰੀ ਤਾਂ ਉਹਨਾਂ ਰੁਕੀ ਨਹੀਂ, ਨਾਲੇ ਦੌੜਦੇ ਨਿਕਲ ਗਏ।
ਅਤੇ ਕਿੰਨੇ ਕਿੰਨੇ ਵਿਅਕਤੀ ਸੀਗੇ?
ਪਲੈਟੀਨਾ ਬਾਈਕ ਸੀਗੀ। ਦੋ ਮੁੰਡੇ ਸੀਗੇ ਜੀ।
ਦੋ ਮੁੰਡੇ ਸੀਗੇ ਅਤੇ ਕਿੰਨੇ ਦਾ ਤੇਲ ਕਿਹਾ ਤੁਹਾਨੂੰ ਪਵਾਉਣ ਨੂੰ?
ਹਾਂਜੀ। ਉਹਨੇ ਪੰਜ ਸੌ ਦਾ ਕਿਹਾ ਵਾ ਤੇਲ ਪਾਉਣ ਨੂੰ।
ਅਤੇ ਤੁਹਾਨੂੰ ਕਿੰਨੀ ਪੇਮੈਂਟ ਦੇ ਗਏ?
ਪੰ ਪੰਜਾਹ ਰੁਪਏ।
ਪੰਜਾਹ ਰੁਪਏ ਦੇ ਗਏ।
ਪੇਟੀਐਮ ਕਿੱਥੇ ਹੈ?
ਪੇਟੀਐਮ ਕੀਤੇ ਪੰਜਾਹ ਰੁਪਏ ਦੇ, ਰੁਕੇ ਨਹੀਂ ਮੁੜ ਕੇ।
ਪੰਜਾਹ ਰੁਪਏ। ਰੁਕਿਆ ਨਹੀਂ ਮੁੜ ਕੇ?
ਹਾਂਜੀ ਸਰ।
ਇਹ ਮੁੰਡਾ ਆਪਣਾ ਮੀਟਰ ਤੇ ਤੇਲ ਪਾ ਰਿਹਾ ਸੀਗਾ। ਇਹਦੇ ਕੋਲ ਦੋ ਮੁੰਡੇ ਆਏ, ਇੱਕ ਸਰਦਾਰ ਤੇ ਇੱਕ ਹੋਰ ਮੁੰਡਾ ਸੀਗਾ, ਤੇ ਪਲੈਟੀਨਾ ਬਾਈਕ ਤੇ ਆਏ। ਉਹਨਾਂ ਨੇ ਇਹਨੂੰ ਕਿਹਾ ਕਿ ਪੰਜ ਸੌ ਦਾ ਪੈਟਰੋਲ ਪਾ ਦੇ। ਮੈਂ ਸਾਰੀ ਵੀਡੀਓ ਚੈੱਕ ਕੀਤੀ ਕੈਮਰੇ ਦੀ, ਇਹਨੇ ਪੰਜ ਸੌ ਦਾ ਪੈਟਰੋਲ ਪਾਇਆ ਉਹਨਾਂ ਨੂੰ ਤੇ ਉਹਨਾਂ ਨੇ ਪੇਟੀਐਮ ਕੀਤਾ। ਉਹਨਾਂ ਨੇ ਪੇਟੀਐਮ ਸਿਰਫ ਪੰਜਾਹ ਰੁਪਏ ਕਰਕੇ ਦੌੜ ਗਏ। ਇਹਨੇ ਪਿੱਛੇ ਬਹੁਤ ਆਵਾਜ਼ਾਂ ਮਾਰੀਆਂ, ਆਵਾਜ਼ਾਂ ਅੰਦਰ ਤੱਕ ਆਫਿਸ ਦੇ ਵਿੱਚ ਆਈਆਂ। ਅਸੀਂ ਇੱਕਦਮ ਗਏ, ਦੇਖਿਆ ਉਹ ਨੱਠ- ਅਹ ਭੱਜ ਚੁੱਕੇ ਸੀਗੇ। ਉਸ ਤੋਂ ਬਾਅਦ ਅਸੀਂ ਕੈਮਰੇ ਦੀ ਵੀਡੀਓ ਚੈੱਕ ਕੀਤੀ, ਜਿਹੜਾ ਉਹਨਾਂ ਦਾ ਬਾਈਕ ਨੰਬਰ ਹੈ ਪੀ ਬੀ ਜ਼ੀਰੋ ਨੌਂ ਕੇ ਛਿਆਸੀ ਚੌਂਹਠ।
ਅਤੇ ਸਰ, ਕੀ ਮਾਮਲਾ ਕੀ ਜਿਹੜਾ ਪੈਟਰੋਲ ਪੰਪ ਦੇ ਉੱਪਰ ਅੱਜ?
ਮਾਮਲਾ ਜੀ, ਮੇਰੇ ਅੱਖਾਂ ਦੇ ਸਾਹਮਣੇ ਇੱਕ ਮੁੰਡੇ ਨੇ ਬਾਂਹ ਦੇ ਉੱਤੇ ਪੂਰਾ ਟੈਟੂ ਬਣਿਆ ਹੋਇਆ ਸੀਗਾ ਤੇ ਨਾਲ ਪਿੱਛੇ ਇੱਕ ਸਰਦਾਰ ਬੰਦਾ ਬੈਠਾ ਸੀਗਾ। ਉਹਨਾਂ ਨੇ ਪੈਟਰੋਲ ਪਵਾਇਆ ਪੰਜ ਸੌ ਰੁਪਏ ਦਾ, ਕਹਿੰਦੇ ਪੇਟੀਐਮ ਕਰੂੰਗੇ। ਪੈਟਰੋਲ ਮੁੰਡੇ ਨੇ ਪਵਾ ਦਿੱਤਾ ਸਾਰਾ।
ਪਾਉਣ ਤੋਂ ਬਾਅਦ ਉਹ ਕਹਿੰਦਾ ਪੇਟੀਐਮ ਕਰੀ। ਉਹ ਕਰਨ ਲੱਗਾ ਤੇ ਉਹਨੇ ਪੰਜਾਹ ਰੁਪਏ ਕੀਤੇ। ਮੁੰਡੇ ਨੇ ਇਹ ਫੋਨ ਇੱਦਾਂ ਘੁਮਾ ਕੇ ਦੇਖਿਆ ਹੀ ਆ, ਮੋਟਰਸਾਈਕਲ ਲੈ ਕੇ ਨਾਲ ਹੀ ਭੱਜ ਗਏ ਬੰਦੇ।
ਕਿੰਨੇ ਬੰਦੇ ਸੀਗੇ ਉਹ?
ਦੋ ਮੁੰਡੇ ਸੀਗੇ, ਇੱਕ ਸਾਂਵਲੇ ਰੰਗ ਦਾ ਸੀਗਾ, ਇੱਕ ਸਰਦਾਰ ਸੀਗਾ ਥੋੜ੍ਹੇ ਗੋਰਾ ਜਿਹਾ।
ਕਾਹਤੇ ਸੀਗੇ? ਕਾਹਦੇ 'ਤੇ ਸੀਗਾ?
ਪਲੈਟੀਨਾ 'ਤੇ ਸੀਗਾ, ਪਲੈਟੀਨਾ ਮੋਟਰਸਾਈਕਲ।
ਮੂੰਹ ਬੰਨੇ ਹੋਏ ਸੀ?
ਹਾਂਜੀ, ਹਾਂ, ਮੂੰਹ ਠੀਕ ਠਾਕ ਸੀਗਾ ਜੀ।
ਮੂੰਹ ਵਗੈਰਾ ਬੰਨੇ ਸੀ?